ਇਸ ਵੇਲੇ ਆਪਾਂ ਅੰਮ੍ਰਿਤਸਰ ਦੇ ਬਾਈਪਾਸ ਤੇ ਖਲੋਤੇ ਹਾਂ, ਜਿੱਥੇ ਕਿ ਇੱਕ ਬਲੈਰੋ ਗੱਡੀ ਜਿਹੜੀ ਹੈ ਜ਼ਬਤ ਕੀਤੀ ਗਈ, ਜਿੱਥੋਂ ਕਿ ਦੋ ਦੋਸ਼ੀ ਵੀ ਬਰਾਮਦ ਕੀਤੇ ਗਏ, ਜਿਨ੍ਹਾਂ ਕੋਲੋਂ ਲਗਭਗ 300 ਗ੍ਰਾਮ ਹੈਰੋਇਨ, ਜਿਸ ਦੀ ਲਗਭਗ ਕੀਮਤ ਜਿਹੜੀ ਹੈ 2 ਕਰੋੜ ਦੱਸੀ ਜਾ ਰਹੀ ਹੈ, ਉਹ ਦੋ ਦੋਸ਼ੀ ਵੀ ਗ੍ਰਿਫਤਾਰ ਕੀਤੇ ਗਏ ਹਨ। ਤੇ ਐਡੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈ STF team ਜਿਹੜੀ ਜਲੰਧਰੋਂ ਆਈ ਹੈ ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਇਸ ਵੇਲੇ ਦੋਸ਼ੀ ਵੀ ਕਾਬੂ ਕਰ ਲਿੱਤੇ ਗਏ ਹਨ। ਫਿਲਹਾਲ ਇਹ ਹਜੇ ਜਾਂਚ ਦਾ ਵਿਸ਼ਾ ਹੈ ਕਿ ਕਿੱਥੋਂ ਸਪਲਾਈ ਇਹਨਾਂ ਨੂੰ ਆਈ ਹੈ, ਕਿੱਥੋਂ ਲੈ ਕੇ ਆਏ ਹਨ। ਤੇ ਇਸ ਵੇਲੇ ਆਪਾਂ ਮੌਜੂਦਾ ਅਫਸਰਸ ਨਾਲ ਗੱਲ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਸਰ, ਸਵਾਗਤ ਤੁਹਾਡਾ Live Bharat ਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, thank you ਜੀ, thank you.
ਸਭ ਤੋਂ ਪਹਿਲਾਂ ਗੱਲ ਕਰੀਏ ਕਿ ਜਲੰਧਰੋਂ ਟੀਮ ਆਈ ਅੱਜ, ਇੱਥੋਂ ਦੋ ਦੋਸ਼ੀ ਕਾਬੂ ਕੀਤੇ, ਤਾਂ ਉਹਨਾਂ ਕੋਲ ਕੀ ਕੀ ਬਰਾਮਦਗੀ ਕੀਤੀ ਗਈ ਹੈ?
ਸਾਡੇ ਇਸ ਤਰ੍ਹਾਂ ਹੀ ਸਾਡੇ ASI Amandeep Singh, ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਦੋਨੋਂ ਮੁੰਡੇ ਜਿਹੜੇ ਸੁਰਿੰਦਰ ਤੇ ਪਰਮਜੀਤ, ਇਹ ਇੱਧਰ ਆਪਣੀ ਸਪਲਾਈ ਦੇਣ ਆ ਰਹੇ ਸੀਗੇ ਇਹ ਬਲੈਰੋ ਗੱਡੀ ਦੇ ਵਿੱਚ। ਇਹਨਾਂ ਨੇ ਫਿਰ ਆਪਣਾ ਪ੍ਰੋਪਰ ਇੱਥੇ ਨਾਕਾ ਲਗਾ ਕੇ ਰੋਕਿਆ ਉਹਨਾਂ ਨੂੰ ਤੇ ਫਿਰ ਸਾਨੂੰ ਇੰਟੀਮੇਸ਼ਨ ਦਿੱਤੀ। ਮੈਂ ਇੰਸਪੈਕਟਰ ਨਰਿੰਦਰ ਕੁਮਾਰ, ਸਾਡੇ DSP Yogesh Sharma ji ਮੌਕੇ 'ਤੇ ਆਏ ਤੇ ਉਦੋਂ ਇਹਨਾਂ ਦੀ ਸਰਚ ਦੇ ਵਿੱਚ 300 ਗ੍ਰਾਮ ਜਿਹੜੀ ਹੈਰੋਇਨ ਤੇ ਨਾਲ ਬਲੈਰੋ ਗੱਡੀ ਫਿਲਹਾਲ ਬਰਾਮਦ ਹੋਈ ਹੈ।
ਇੱਕ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਲਗਾਤਾਰ ਹੀ ਨਸ਼ਿਆਂ ਦੀ ਜਿਹੜੀ ਹੈ ਭਰਪਾਰ ਖੇਪ ਜਿਹੜੀ ਹੈ ਜ਼ਬਤ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਕੀਤੀ ਜਾ ਰਹੀ ਹੈ। ਉਹਦੇ ਬਾਵਜੂਦ ਵੀ ਇਹ ਸਪਲਾਈ ਜਿਹੜੀ ਹੈ ਤਕਰੀਬਨ ਕੰਟੀਨਿਊ ਚੱਲਦੀ ਰਹਿੰਦੀ ਹੈ। ਕੀ ਕਾਰਨ ਹੈ ਕਿ ਇੱਥੇ ਜਿਹੜੀ ਹੈ ਠੱਲ ਪਾਉਣ ਦੇ ਵਿੱਚ ਹਜੇ ਥੋੜ੍ਹਾ ਟਾਈਮ ਲੱਗਦਾ ਹੈ?
ਇਸ ਤਰ੍ਹਾਂ ਹੀ ਜਿੱਦਾਂ ਕਿ ਕੋਈ ਵੀ ਚੀਜ਼ ਹੈ, ਥੋੜ੍ਹਾ ਜਦੋਂ ਜੜ੍ਹ ਬਣ ਜਾਂਦੀ ਥੋੜ੍ਹਾ ਟਾਈਮ 'ਤੇ ਲੱਗਦਾ ਹੀ ਆ। ਇਸ ਲਈ ਅਸੀਂ ਤਾਂ ਕਾਫੀ ਸਾਡੇ STF ਵੱਲੋਂ, ਖੈਰ ਪੰਜਾਬ ਦੇ ਥਾਣਿਆਂ ਵੱਲੋਂ ਕਾਫੀ ਮਿਹਨਤ ਕੀਤੀ ਜਾ ਰਹੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜੀ ਤੁਸੀਂ ਕਹਿ ਰਹੇ ਗੱਲ ਜਲਦੀ ਠੀਕ ਹੋ ਜਾਏਗੀ, ਜਲਦੀ ਸਾਰਾ ਕੁਛ ਹੋ ਜਾਏਗਾ ਠੀਕ।
ਦੂਸਰੀ ਗੱਲ ਕਰੀਏ, ਪੁਲਿਸ ਤੇ ਆਪਣਾ ਕੰਮ ਪੂਰਾ ਮੁਕੰਮਲ ਕਰ ਰਹੀ ਹੈ ਕਿ ਇਹਦੇ ਜੇ ਅਗਰ ਜੇ ਪੰਜਾਬ ਦੇ ਵਾਸੀ ਜਿਹੜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਪੁਲਿਸ ਦਾ ਸਹਿਯੋਗ ਦੇਣ, ਤੇ ਤੁਹਾਨੂੰ ਲੱਗਦਾ ਕਿ ਇਹਦੇ ਜਿਹੜਾ ਰੇਟ ਹੈ, ਗਰੋਥ ਰੇਟ ਜਿਹੜਾ ਆਪਣਾ ਕ੍ਰਾਈਮ ਨੂੰ ਖਤਮ ਕਰਨ ਦਾ ਵਧਾਇਆ ਜਾ ਸਕਦਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਆ। ਜੇ ਕੋਆਪਰੇਟ ਕਰਨ, ਸਹਿਯੋਗ ਦੇਣ ਤਾਂ ਇਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਠੱਲ ਪਾਈ ਸਕਦੀ, ਵਧੀਆ ਰਿਜ਼ਲਟ ਆ ਸਕਦਾ ਇਹਦਾ।
ਤੇ ਦੂਸਰੀ ਗੱਲ ਕਿ ਕਿਸ ਤਰ੍ਹਾਂ ਦਾ ਸਹਿਯੋਗ ਜੇ ਆਮ ਜਨਤਾ ਸਹਿਯੋਗ ਕਰਨਾ ਚਾਹੇ ਪੁਲਿਸ ਨਾਲ ਤੇ ਕਿਸ ਤਰ੍ਹਾਂ ਕਰ ਸਕਦੀ ਹੈ?
ਜੇ ਇਸ ਤਰ੍ਹਾਂ ਕੁਛ ਪਿੰਡਾਂ 'ਚੋਂ ਇਨਫੋਰਮੇਸ਼ਨ ਦੇਣ ਦੇ ਵਿੱਚ ਹਿਚਕਚਾਉਂਦੇ ਕਿ ਸਾਡੀ ਦੁਸ਼ਮਣੀ ਪੈਂਦੀ ਆ, ਪਤਾ ਹੁੰਦਾ ਉਹਨਾਂ ਨੂੰ ਆਹ ਬੰਦਾ ਕੰਮ ਕਰਦਾ ਵਾ ਜਾਂ ਇਸ ਤਰ੍ਹਾਂ, ਉਹ ਸਾਨੂੰ ਪ੍ਰੋਪਰ ਇੰਟੀਮੇਸ਼ਨ ਦੇ ਦੇਣ ਤਾਂ ਥੋੜ੍ਹਾ ਆਪਣੇ ਲੈਵਲ 'ਤੇ ਵੀ, ਜਿੱਦਾਂ ਕਿ ਪੰਚਾਇਤੀ ਲੈਵਲ 'ਤੇ ਵੀ ਥੋੜ੍ਹਾ ਵਾਰਨ ਕਰਨ ਉਹਨਾਂ ਨੂੰ ਤਾਂ।
ਤੇ ਜਿਹੜੇ ਇਨਫੋਰਮਰ ਹੈ ਉਹਦੇ ਤੇ ਪੁਲਿਸ ਦੀ ਪਹਿਲੀ ਡਿਊਟੀ ਹੈ ਕਿ ਉਹਦਾ ਨਾਮ ਗੁਪਤ ਰੱਖਿਆ ਜਾਂਦਾ ਹੈ, ਤੇ ਕੀ ਇਸ ਦੀ ਤਨਦੇਹੀ ਨਾਲ ਇਹ ਪਾਲਣਾ ਕੀਤੀ ਜਾਏਗੀ ਤਾਂ ਕਿ ਇਨਫੋਰਮਰ ਜਿਹੜੇ ਆ, ਮੇਰੇ ਕਹਿਣ ਦਾ ਮਤਲਬ ਹੀ ਇਹੀ ਹੈ ਕਿ ਇਨਫੋਰਮਰ ਵੱਧ ਤੋਂ ਵੱਧ ਵਧਣ ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਤਸਕਰ ਹੈ ਉਹਨਾਂ ਨੂੰ ਫੜਿਆ ਜਾ ਸਕੇ।
ਹਾਂਜੀ ਬਿਲਕੁਲ ਸਰ, ਸਾਡੀ ਸਭ ਤੋਂ ਪਹਿਲਾ ਪਹਿਲਾ ਪੁਆਇੰਟ ਹੀ ਇਹੀ ਹੈ ਕਿ ਅਸੀਂ ਆਪਣਾ ਇਨਫੋਰਮਰ ਜਿਹੜਾ ਵਾ ਉਹਨੂੰ ਬਿਲਕੁਲ ਸਿਕਿਉਰ ਰੱਖਦੇ ਹਾਂ, ਉਹਦਾ ਨਾਮ ਨਹੀਂ ਲੀਕ ਕਰਦੇ, ਕਿਸੇ ਨੂੰ ਵੀ ਨਹੀਂ ਅਸੀਂ ਦੱਸਦੇ। ਇਨਫੋਰਮਰ ਬਿਲਕੁਲ ਸੇਫ ਹੁੰਦਾ ਜੀ ਸਾਡਾ, ਇਨਫੋਰਮਰ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਨਾ ਹੀ ਆਏਗੀ ਜੀ।
ਤੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਇਨਫੋਰਮੇਸ਼ਨ ਜਿਹੜੀ ਹੈ, ਕਿਉਂਕਿ ਆਪਣੇ ਸੂਬੇ ਦੀ ਰੱਖਿਆ ਕਰਨੀ ਨਾ ਤੇ ਪੁਲਿਸ ਦੀ ਜ਼ਿੰਮੇਵਾਰੀ ਹੈ, ਸਾਡੇ ਨਾਲ ਨਾਲ ਪੰਜਾਬ ਦੇ ਵਸਨੀਕ ਜਿਹੜੇ ਹਨ ਉਹਨਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ। ਜਿਸ ਤਰ੍ਹਾਂ ਕਿ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਸ ਵੇਲੇ ਦੋ ਦੋਸ਼ੀ ਕਾਬੂ ਕਰ ਲਿੱਤੇ ਗਏ ਹਨ। ਤੇ ਦੂਸਰੀ ਗੱਲ ਕਰੀਏ ਕਿ ਇੱਥੇ ਜਿਹੜੀ ਭਾਰੀ ਮਾਤਰਾ 'ਚ ਜਿਹੜੀ ਹੈਰੋਇਨ ਇੱਕ ਪੰਜਾਬ ਦੇ ਵਿੱਚ ਜੜ੍ਹ ਕਰ ਚੁੱਕੀ ਹੈ, ਪੰਜਾਬ ਦੇ ਵਿੱਚ ਘਰਾਂ ਦੇ ਘਰ, ਪਰਿਵਾਰ ਦੇ ਪਰਿਵਾਰ ਉਜੜ ਜਾਂਦੇ ਹਨ। ਇਸ ਨੂੰ ਠੱਲ ਪਾਉਣ ਦੇ ਲਈ ਅੱਜ ਪੰਜਾਬੀਆਂ ਨੂੰ ਵੀ ਅੱਗੇ ਹੋ ਕੇ ਵਧਣਾ ਚਾਹੀਦਾ ਕਿ ਪੰਜਾਬ ਨੂੰ ਜਿੱਥੇ ਕਿ ਨਸ਼ੇ ਦੇ ਵਿੱਚ ਸਭ ਤੋਂ ਅਵਲ ਦਰਜੇ ਦੇ ਵਿੱਚ ਗਿਣਤੀ ਗਿਣਨੀ ਸ਼ੁਰੂ ਹੋ ਗਈ ਹੈ, ਉਸ ਨੂੰ ਦੁਬਾਰਾ ਮੁੜ ਕੇ ਸੋਹਣੇ ਸੁਨੱਖੇ ਗੱਭਰੂ ਜਵਾਨ ਦਾ ਪੰਜਾਬ ਬਣਾਉਣ ਦੇ ਵਿੱਚ ਪੰਜਾਬੀਆਂ ਦਾ ਵੀ ਸਾਥ ਦੇਣਾ ਜ਼ਰੂਰੀ। ਤੇ ਇਸ ਕਰਕੇ ਇਨਫੋਰਮੇਸ਼ਨ ਜਿਹੜੀ ਹੈ, ਅਗਰ ਜੇ ਤੁਹਾਨੂੰ ਵੀ ਲੱਗਦਾ ਕਿ ਕਿਤੇ ਇਸ ਤਰ੍ਹਾਂ ਦੀ ਘਟਨਾ ਹੋ ਰਹੀ ਹੈ ਜਾਂ ਇਸ ਤਰ੍ਹਾਂ ਦੀ ਤਸਕਰੀ ਹੋ ਰਹੀ ਹੈ, ਤੁਸੀਂ ਵੀ ਇਨਫੋਰਮੇਸ਼ਨ ਦੇ ਸਕਦੇ ਹੋ, ਪੁਲਿਸ ਨੂੰ ਦੱਸ ਸਕਦੇ ਹੋ ਜਾਂ Live Bharat ਨੂੰ ਵੀ ਦੇ ਸਕਦੇ ਹੋ। ਤੁਹਾਡੀ ਜਾਣਕਾਰੀ ਗੁਪਤ ਰੱਖੀ ਜਾਏਗੀ ਤੇ ਗੁਪਤ ਰੱਖਦੇ ਹੋਏ ਵੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਏਗੀ। ਦੂਸਰੀ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੱਧ ਰਹੇ ਨਸ਼ੇ ਨੂੰ ਰੋਕਣ ਲਈ ਪੰਜਾਬੀਆਂ ਨੂੰ ਅੱਗੇ ਵਧਣ ਦੀ ਬਹੁਤ ਜ਼ਰੂਰਤ ਹੈ। ਜਿਸ ਤਰ੍ਹਾਂ ਕਿ ਅੱਜ ਇੱਕ ਦੋ ਤਸਕਰ ਫੜੇ ਗਏ ਹਨ, ਨਾਲ ਬਲੈਰੋ ਗੱਡੀ, ਜਿਨ੍ਹਾਂ ਕੋਲੋਂ 300 ਗ੍ਰਾਮ ਦੀ ਮਾਤਰਾ ਦੇ ਵਿੱਚ ਹੈਰੋਇਨ ਫੜੀ ਗਈ ਹੈ। 300 ਗ੍ਰਾਮ ਦੀ ਮਾਤਰਾ ਦੇ ਜਿਸ ਦੀ ਲਗਭਗ ਕੀਮਤ ਜਿਹੜੀ ਹੈ 2 ਕਰੋੜ ਰੁਪਏ ਦੱਸੀ ਜਾ ਰਹੀ ਹੈ।